ਹੜ੍ਹ ਤਾਂ ਹਰ ਸਾਲ ਆਉਣੇ ਆ। ਇਹ ਤਾਂ ਉਹਨਾਂ ਦੇ ਅਧਿਕਾਰੀ ਕਹਿ ਰਹੇ ਆ ਵੀ ਇਹ ਵਾਟਰ ਜਿਹੜਾ ਇੱਕ ਤਰ੍ਹਾਂ ਦਾ ਐਜ ਏ ਵੈਪਨ ਤੁਸੀਂ ਤੌਰ ਤੇ ਵਰਤ ਸਕਦੇ ਹੋ। ਇਹ ਤਾਂ ਵੱਡੇ ਵੱਡੇ ਅਧਿਕਾਰੀਆਂ ਨੇ ਗੱਲ ਕਹੀ ਹੈ ਯਾਰ।
ਵੱਧ ਛੱਡ ਦਿੰਦੇ, ਕਹਿੰਦੇ ਕਿ ਪੰਜਾਬ ਵੀ ਰੁੜ ਸਕਦਾ ਸੀ ਵਧੀਆ ਤਰ੍ਹਾਂ, ਹਨਾ? ਉਹ ਪਿੱਛੇ ਇੱਕ ਵੀਡੀਓ
ਪਤਾ ਨਹੀਂ ਉਹ ਵੀਡੀਓ ਪਾਕਿਸਤਾਨ ਲਈ। ਚੱਲ ਮੈਂ ਕਹਿੰਦਾ ਯਾਰ, ਪਾਕਿਸਤਾਨ ਨਾਲ ਦੁਸ਼ਮਣੀ ਹੈ ਚੀਨ ਨਾਲ। ਆਪਾਂ ਪਾਕਿਸਤਾਨ ਦੀ ਗੱਲ ਕਰਦੇ ਸੀ, ਪਾਣੀ ਨਾਲ ਮਾਰ ਦਾਂਗੇ। ਚੀਨ ਤਾਂ ਸਾਡੇ ਉੱਤੇ ਬੈਠਾ, ਉਹਦਾ ਐਡੇ ਡੈਮ ਬਣਾਈ ਬੈਠਾ। ਉਹਨਾਂ ਦਾ ਇੱਕ ਵਾਰੀ ਦੋ ਡੈਮਾਂ ਦਾ ਆਪਦਾ ਖੋਲ੍ਹਤਾ ਕੰਮ ਤੇ ਸਾਰਾ ਕੁਝ ਤਬਾਹ ਕਰਕੇ ਲੈ ਜੂ, ਵਿੱਚੇ ਪਾਕਿਸਤਾਨ ਨੂੰ ਤਬਾਹ ਕਰ ਦੂ, ਵਿੱਚੇ ਭਾਰਤ ਨੂੰ ਤਬਾਹ ਕਰ ਦੂਗਾ। ਤੁਸੀਂ ਇਹ ਗੱਲ ਕਰਦੇ ਹੋ, ਮਾਨਸਿਕਤਾ ਕਿੱਧਰ ਨੂੰ ਜਾ ਰਹੀ ਹੈ ਵੀ ਪਾਣੀ ਨਾਲ ਲੋਕਾਂ ਨੂੰ ਮਾਰਨਾ ਯਾਰ। ਇਹ ਜੰਗ ਦੇ ਅਸੂਲ ਨਹੀਂ ਹੁੰਦੇ, ਜੰਗਾਂ ਦੇ ਅਸੂਲ ਹੁੰਦੇ ਆ, ਸਿਧਾਂਤ ਹੁੰਦੇ ਆ, ਕਾਇਦੇ ਹੁੰਦੇ ਨੇ। ਸੋ ਇਹ ਗੱਲ ਕਰਨੀ ਸਾਨੂੰ ਇਸ ਖਿੱਤੇ ਦੇ ਵਿੱਚ ਜੇ ਕਿਸੇ ਮੁਲਕਾਂ ਨੇ ਤਰੱਕੀ ਕਰਨੀ ਹੈ, ਸਾਨੂੰ ਅਮਨ, ਸ਼ਾਂਤੀ, ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਹੈ। ਅਸੀਂ ਇਹਨਾਂ ਗੱਲਾਂ 'ਚ ਨਾ ਪਈਏ, ਉਹਨੂੰ ਮਾਰ ਦਈਏ, ਇਹਨੂੰ ਮਾਰ ਦਈਏ, ਇਹਨੂੰ ਦੱਬ ਲਈਏ, ਸਾਨੂੰ ਵੀ ਕੋਈ ਦੱਬਣ ਨੂੰ ਬੈਠਾ, ਕੱਲ੍ਹ ਨੂੰ ਹੋਰ ਮੁਲਕ ਇਕੱਠੇ ਹੋਣਗੇ, ਦੱਬਣਗੇ। ਤੇ ਇਹ ਗੱਲਾਂ ਦੇ ਵਿੱਚ ਅੱਜ ਜੇ ਲੋੜ ਹੈ ਪੰਜਾਬ ਦੇ ਲੋਕਾਂ ਨੂੰ, ਜਿਹੜੀ ਗੱਲ ਮੈਂ ਸੁਝਾਅ ਇੱਥੇ ਰੱਖਣਾ ਚਾਹੁੰਦਾ ਸੀਗਾ ਵੀ ਭਾਈ ਆਹ ਸਾਡੇ ਸੁਝਾਅ, ਜਥੇਦਾਰ ਸਾਹਿਬ, ਤੁਸੀਂ ਅਕਾਲ ਤਖਤ ਦੇ ਜਥੇਦਾਰ ਹੋ, ਤੁਸੀਂ ਇਹ ਪਾਰਟੀਆਂ ਤੋਂ, ਧੜਿਆਂ ਤੋਂ ਉੱਪਰ ਉੱਠ ਕੇ ਲੋਕਾਂ 'ਚ ਆਹ ਗੱਲਾਂ, ਆਹ ਮੁੱਦੇ ਲੈ ਕੇ ਜਾਓ।